ਜਦੋਂ Punjab ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ Aam Aadmi Party ਦੀ ਸਰਕਾਰ ਬਣਦੀ ਹੈ, ਉਹ ਤੋਂ ਬਾਅਦ ਇੱਕ ਫੋਟੋ ਵਾਇਰਲ ਹੋਈ ਸੀ ਜਿਹਦਾ ਰਾਜ ਹੁਣ ਸਾਹਮਣੇ ਆਇਆ। ਫੋਟੋ ਕੀ ਸੀ ਕਿ ਜਦੋਂ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਗ੍ਰਹਿ ਵਿਖੇ ਕਾਂਗਰਸ ਦੇ ਲੀਡਰ, ਜੋ ਹੁਣ ਮੌਜੂਦਾ ਕਾਂਗਰਸ ਦੇ Punjab ਦੇ ਪ੍ਰਧਾਨ ਨੇ ਰਾਜਾ ਵੜਿੰਗ ਜੀ, ਮਾਸਕ ਲਾ ਕੇ, ਕੈਪ ਲੈ ਕੇ, ਇੱਥੋਂ ਤੱਕ ਗਾਹ ਪਿਆ ਕਿ ਪਿਛਲੇ ਦਰਵਾਜ਼ੇ ਨੂੰ ਕੰਧ ਟੱਪ ਕੇ ਜਾ ਕੇ ਸੀਐਮ ਸਾਹਿਬ ਨੂੰ ਮਿਲ ਕੇ ਆਏ। ਉਹ ਮਿਲਣ ਦਾ, ਭਗਵੰਤ ਮਾਨ ਜੀ ਨੂੰ ਜਾ ਕੇ ਰਾਤ ਨੂੰ ਮਾਸਕ ਲਾ ਕੇ ਕੈਪ ਲੈ ਕੇ ਮਿਲਣ ਦਾ ਜਿਹੜਾ ਰਾਜ ਸੀ, ਉਹ ਕਾਫੀ ਹੱਦ ਤੱਕ ਸਾਹਮਣੇ ਆਇਆ ਹੁਣ ਨਵੀਆਂ ਗੱਲਾਂ ਤੋਂ, ਕਿਉਂਕਿ ਗਾਹ ਤਾਂ ਉਦੋਂ ਹੀ ਪੈ ਗਿਆ ਸੀ ਕਿ ਜਿਹੜੇ ਦੋਸ਼ ਲੱਗੇ ਸੀ ਰਾਜਾ ਵੜਿੰਗ ਜੀ ਤੇ ਕਿ ਜਦੋਂ ਉਹ ਟਰਾਂਸਪੋਰਟ ਮੰਤਰੀ ਸੀ ਕਾਂਗਰਸ ਸਰਕਾਰ ਵੇਲੇ, ਜਾਂਦੇ ਜਾਂਦੇ ਬਣੇ ਸੀ ਪੰਜ ਛੇ ਤਿੰਨ ਚਾਰ ਮਹੀਨੇ ਪਹਿਲਾਂ, ਕਿ ਜਿਹੜੀਆਂ ਪੀਆਰਟੀਸੀ ਦੀਆਂ ਬੱਸਾਂ ਨੂੰ ਬਾਡੀਆਂ Punjab ਦੇ ਬਾਹਰੋਂ ਰਾਜਸਥਾਨ ਤੋਂ ਲਵਾ ਕੇ ਲਿਆਏ ਸੀ, ਤੇ ਅਸੀਂ ਸਾਰਿਆਂ ਨੇ ਗਾਹ ਪਾਇਆ, ਵਿੱਚ Aam Aadmi Party ਨੇ ਵੀ ਗਾਹ ਪਾਇਆ ਕਿ ਬਹੁਤ ਵੱਡਾ ਘਪਲਾ ਹੋਇਆ, ਕਮਿਸ਼ਨ ਕਿੰਨਾ ਲਿਆ। ਤੇ ਉਹ ਤੋਂ ਬਾਅਦ ਸਰਕਾਰ Aam Aadmi Party ਦੀ ਬਣਦੀ ਹੈ ਤੇ ਰਾਜਾ ਵੜਿੰਗ ਜੀ ਮਾਸਕ ਲਾ ਕੇ ਕੈਪ ਲੈ ਕੇ ਮਿਲਣ ਜਾਂਦੇ ਨੇ। ਪਰ ਇੱਕ ਹੁਣ ਹੋਰ ਨਵੀਂ ਗੱਲ ਸਾਹਮਣੇ ਆ ਗਈ, ਜਿੱਥੇ ਰਾਜਾ ਜੀ ਹੋ ਸਕਦਾ ਕਿ ਇਸ ਕਾਰਨ ਕਰਕੇ ਮਿਲ ਕੇ ਗਏ ਹੋਣ ਕਿ ਭਾਈ ਮੇਰਾ ਧਿਆਨ ਰੱਖਿਓ, ਤੇ ਜਾਂਦੇ ਜਾਂਦੇ ਭਗਵੰਤ ਮਾਨ ਸਾਹਿਬ ਨੂੰ ਵੀ ਉਹਦੀ ਗੁੜਤੀ ਦੇ ਕੇ ਗਏ ਕਿ ਭਾਈ ਉੱਥੋਂ ਕੰਮ ਵਧੀਆ ਤਰੀਕੇ ਨਾਲ ਹੋ ਜਾਂਦਾ Punjab ਤੋਂ ਬਾਹਰ, ਜਿਹੜੇ Punjab ਦੇ ਹਿਤੈਸ਼ੀ ਨੇ। ਇੱਕ ਸਬੂਤ ਦਿਖਾਉਣਾ ਤੁਹਾਨੂੰ ਮੈਂ।
ਵਾਲਿਆਂ ਨੂੰ ਕਿਉਂ ਦਿੱਤਾ? ਹੁਣ ਮਾਨ ਸਾਹਿਬ ਦੀ ਸਰਕਾਰ ਹੈ, ਨਵੀਆਂ ਬੱਸਾਂ ਵੀ ਆ ਗਈਆਂ। ਹੁਣ ਮੈਂ ਤੁਹਾਨੂੰ ਮੇਨ ਚੀਜ਼ ਦਿਖਾਉਣਾ ਕੀ ਹੈ, ਆਜੋ ਵੀਰੇ। ਇਹ ਦੇਖੋ, Rex Coaches, all type of buses and coaches, E one two eight ਇਹਨਾਂ ਦਾ ਐਡਰੈਸ ਹੈ, ਰਿਕੋ Industrial Growth Centre, Phase two, Palsana, Sikar. ਹੁਣ ਮੈਂ ਇਹ ਦੱਸ ਦਿੰਨਾ, ਪਲਸਾਨਾ ਸੀਕਰ ਰਾਜਸਥਾਨ 'ਚ ਹੀ ਪੈਂਦਾ ਹੈ। ਹੁਣ ਮੌਕੇ ਦੀ ਸਰਕਾਰ ਜਵਾਬ ਦੇਵੇ ਕਿ Punjab ਦੇ ਵਿੱਚ ਬਾਡੀ ਵਰਕ ਦਾ ਕੰਮ ਕਰਨ ਵਾਲੇ ਲੋਕਾਂ ਦਾ ਰੁਜ਼ਗਾਰ ਖੋ ਕੇ ਤੁਸੀਂ ਰਾਜਸਥਾਨ ਕਿਉਂ ਭੇਜਿਆ? ਤੁਸੀਂ ਇਲਜ਼ਾਮ ਲਾਏ ਸੀ ਰਾਜਾ ਵੜਿੰਗ ਬੱਸ
ਮਤਲਬ ਜਿਹੜਾ ਭਗਵੰਤ ਮਾਨ ਪਹਿਲਾਂ Punjab ਵਿੱਚ ਦੀ ਦਵਾਈ ਦਿੰਦਾ ਸੀ, ਸਾਰੀਆਂ ਐਡ ਦਿੱਲੀ ਦੀਆਂ ਜਾ ਰਹੀਆਂ ਨੇ, ਸਾਰੀਆਂ ਫਲੈਕਸਾਂ ਦਿੱਲੀ ਤੋਂ ਬਣ ਕੇ ਆਉਂਦੀਆਂ ਨੇ, ਸਾਰੀਆਂ ਏਜੰਸੀਆਂ ਦਿੱਲੀ ਦੀਆਂ ਹਾਇਰ ਕੀਤੀਆਂ ਹੋਈਆਂ ਨੇ, ਵਿੱਤ ਜਿਹੜਾ ਸਲਾਹਕਾਰ ਹੈ, ਜਿਹੜਾ ਓਐਸਡੀ ਸਾਹਿਬ ਨੇ, ਜਿੰਨੇ ਵੀ ਵੱਖ-ਵੱਖ ਮਹਿਕਮਿਆਂ ਦੇ ਸਲਾਹਕਾਰ ਨੇ, ਸਾਰੇ ਦਿੱਲੀ ਤੋਂ ਲਾਏ ਹੋਏ ਨੇ। ਤੇ ਹੁਣ Punjab ਦੀਆਂ ਰੋਡਵੇਜ ਪੀਆਰਟੀਸੀ ਬੱਸਾਂ ਦੀ ਬਾਡੀ ਵੀ ਰਾਜਸਥਾਨ ਤੋਂ ਆ ਨਵੀਂ ਨਵੀਂ ਲੱਗ ਕੇ ਆਈ ਆ। Punjab ਦੇ ਨੌਜਵਾਨਾਂ ਨੂੰ ਬੇਨਤੀ ਆ, ਕਿਤੇ ਵੀ Punjab ਦੀ ਕੋਈ ਨਵੀਂ ਬਾਡੀ ਵਾਲੀ ਬੱਸ ਮਿਲਦੀ ਆ, ਬੱਸ ਸਟੈਂਡ ਕਿਤੇ ਮਿਲਦੀ ਆ, ਵੀਡੀਓ ਜ਼ਰੂਰ ਬਣਾਇਓ ਤੇ ਉੱਥੇ ਕੈਮਰਾ ਨੇੜੇ ਕਰਕੇ ਦਿਖਾ ਦਿਓ ਕਿ ਆਹ ਬਾਡੀਆਂ ਤੁਸੀਂ ਜਿਹੜੀਆਂ ਜਿੱਥੋਂ ਰਾਜਾ ਵੜਿੰਗ ਲਵਾ ਕੇ ਲਿਆਇਆ ਸੀ, ਉੱਥੋਂ ਹੀ ਭਗਵੰਤ ਮਾਨ ਜੀ ਲਵਾ ਕੇ ਲਿਆਏ ਨੇ। ਤੇ ਉਹ ਜਿਹੜੀ ਮੀਟਿੰਗ ਹੋਈ ਸੀ ਹਨੇਰੇ ਦੇ ਵਿੱਚ ਕੰਧ ਟੱਪ ਕੇ ਹੋਈ ਸੀ, ਉਹਦਾ ਰਾਜ ਵੀ ਸਾਹਮਣੇ ਆਇਆ ਕਿ ਭਾਈ ਉਹ ਜਿੱਥੇ ਆਪਣਾ ਬਚਾਅ ਕਰਕੇ ਆਇਆ ਸੀ, ਉੱਥੇ ਗੁੜਤੀ ਵੀ ਦੇ ਕੇ ਆਇਆ ਸੀ ਕਿ ਇੱਥੋਂ ਲਵਾਓ, ਸ਼ਾਇਦ ਉੱਥੋਂ ਮਾਲ ਜ਼ਿਆਦਾ ਮਿਲਦਾ ਹੋਊਗਾ ਜਾਂ ਕਮਿਸ਼ਨ ਜ਼ਿਆਦਾ ਮਿਲਦਾ ਹੋਊਗਾ। ਇਹ ਸਿੱਧੇ ਅਸੀਂ ਦੋਸ਼ ਲਾ ਰਹੇ ਹਾਂ, ਕਿਉਂਕਿ Punjab ਦੀ ਦੁਹਾਈ ਪਿੱਟਣ ਵਾਲਾ ਭਗਵੰਤ ਮਾਨ ਅੱਜ ਇਹ ਨਹੀਂ ਦੱਸ ਸਕਦਾ ਕਿ Punjab ਦਾ ਖਜ਼ਾਨਾ ਲੁੱਟ ਕੇ ਬਾਹਰ ਕਿਵੇਂ ਜਾ ਰਿਹਾ। ਕੱਲ ਵੀ ਦਿੱਲੀ ਦੀ ਇਲੈਕਸ਼ਨ ਦੇ ਵਿੱਚ Punjab ਸਰਕਾਰ ਦੀ ਗੱਡੀ ਫੜੀ ਜਾਣੀ ਤੇ ਵਿੱਚੋਂ ਉਹਦੇ Aam Aadmi Party ਦੀਆਂ ਝੰਡੀਆਂ ਮਿਲਣੀਆਂ ਤੇ ਉਹਦੇ ਵਿੱਚੋਂ ਨੋਟਾਂ ਦੀ ਜਿਹੜੀ ਆ ਉਹ ਲਿਫਾਫਾ ਭਰਿਆ ਮਿਲਣਾ, ਇਹ ਕਿਸ ਵੱਲ ਇਸ਼ਾਰਾ ਕਰ ਰਿਹਾ। ਤਾਂ ਹੀ ਅਸੀਂ ਕਹਿੰਦੇ ਹਾਂ ਕਿ ਇਹ ਮਾਡਰਨ ਅਬਦਾਲੀਆਂ ਦੀ ਸਰਕਾਰ ਆ Punjab ਦੇ ਵਿੱਚ। Punjab ਵਾਸੀਆਂ ਨੂੰ ਬੇਨਤੀ ਹੈ, ਬਚਾ ਲਓ Punjab ਨੂੰ ਜੇ ਬਚਾ ਸਕਦੇ ਹੋ, ਨਹੀਂ ਇੰਨਾ ਲੁੱਟ ਕੇ ਲੈ ਕੇ ਜਾਣਗੇ ਜਿਹਦੀ ਭਰਪਾਈ ਕਰਨ ਲਈ ਕਈ ਸਾਲ ਆਪਾਂ ਨੂੰ ਲੱਗ ਜਾਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।